ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ। ਅੱਜ ਦੇ ਦਿਨ ਦੇ ਲਈ ਮੇਰੇ ਖੁਦਾ ਬਾਪ, ਅੱਜ ਦੇ ਸਮੇਂ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਅੱਜ ਦਾ ਨਵਾਂ ਦਿਨ ਦਿਖਾਇਆ, ਨਵੇਂ ਸਾਹ ਦਿੱਤੇ ਮੇਰੇ ਪਿਤਾ, ਤੇਰਾ ਧੰਨਵਾਦ। ਖੁਦਾਵੰਦ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ, ਮਹਿਮਾ ਤੇਰੇ ਨਾਮ ਨੂੰ ਮਿਲੇ ਮੇਰੇ ਪਿਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਮਰਕੁਸ 11 ਦਾ 24। ਇਸ ਲਈ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੁਝ ਤੁਸੀਂ ਪ੍ਰਾਰਥਨਾ ਕਰਕੇ ਮੰਗੋ, ਪ੍ਰਤੀਤ ਕਰੋ ਜੋ ਸਾਨੂੰ ਮਿਲ ਗਿਆ, ਤਾਂ ਤੁਹਾਨੂੰ ਮਿਲੇਗਾ। ਹਾਲੇਲੂਇਆ। ਮੇਰੇ ਭੈਣ ਭਰਾਵੋ, ਪਰਮੇਸ਼ਰ ਦਾ ਵਚਨ ਕੀ ਸਿਖਾਉਂਦਾ ਹੈ? ਪ੍ਰਾਰਥਨਾ ਵਿੱਚ ਜੋ ਕੁਝ ਵੀ ਮੰਗੋ, ਦ੍ਰਿੜ ਵਿਸ਼ਵਾਸ ਦੇ ਨਾਲ ਮੰਗੋ ਅਤੇ ਭਰੋਸਾ ਕਰੋ ਕਿ ਉਹ ਸਾਨੂੰ ਮਿਲ ਗਿਆ ਹੈ। ਅਤੇ ਜੋ ਕੁਝ ਮੰਗੋ, ਪ੍ਰਭੂ ਦੀ ਇੱਛਾ ਦੇ ਅਨੁਸਾਰ ਮੰਗੋ ਅਤੇ ਨਾ ਹੀ ਇਹ ਕੋਈ ਜਾਦੂ ਹੈ। ਇਹ ਵਚਨ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਨ ਤੇ ਜ਼ੋਰ ਦਿੰਦਾ ਹੈ। ਇਹ ਕੋਈ ਜਾਦੂ ਨਹੀਂ ਹੈ ਵੀ ਇੱਕੋ ਦਮ ਅਸੀਂ ਕੁਛ ਕਿਹਾ ਤੇ ਝੱਟ ਦੇਣੇ ਹੋ ਗਿਆ। ਨਹੀਂ, ਇਹ ਵਚਨ ਸਿਖਾਉਂਦਾ ਹੈ ਕਿ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਨੀ, ਕਿ ਕਿਸ ਤਰ੍ਹਾਂ ਅਸੀਂ ਆਪਣਾ ਵਿਸ਼ਵਾਸ ਦ੍ਰਿੜ ਕਰਕੇ ਪ੍ਰਾਰਥਨਾ ਕਰੀਏ, ਕਿ ਜੋ ਕੁਝ ਅਸੀਂ ਪ੍ਰਾਰਥਨਾ ਦੇ ਵਿੱਚ ਮੰਗੀਏ, ਸਿਰਫ ਹਵਾਈ ਗੱਲਾਂ ਨਾ ਕਰੀਏ, ਉੱਤੇ ਵਿਸ਼ਵਾਸ ਕਰੀਏ ਪੂਰਾ, ਕਿ ਇੱਦਾਂ ਮਹਿਸੂਸ ਕਰੀਏ ਕਿ ਜੋ ਕੁਝ ਅਸੀਂ ਪ੍ਰਾਰਥਨਾ ਦੇ ਵਿੱਚ ਮੰਗਿਆ, ਕਿ ਸਾਨੂੰ ਪਹਿਲਾਂ ਹੀ ਉਹ ਮਿਲ ਚੁੱਕਿਆ ਹੈ। ਇੱਦਾਂ ਦੇ ਭਰੋਸੇ ਦੇ ਨਾਲ, ਇੱਦਾਂ ਦੇ ਦ੍ਰਿੜ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਨੀ ਹੈ ਅਸੀਂ। ਇਹ ਵਚਨ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਨ ਉੱਤੇ ਜ਼ੋਰ ਦਿੰਦਾ ਹੈ ਕਿ ਪ੍ਰਾਰਥਨਾ ਵਿੱਚ ਜੋ ਕੁਝ ਮੰਗੋ, ਵਿਸ਼ਵਾਸ ਨਾਲ ਮੰਗੋ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਉਦਾਹਰਨ ਵਜੋਂ ਦੇਖਦੇ ਹਾਂ ਕਿ ਜਦੋਂ ਪ੍ਰਭੂ ਯੀਸ਼ੂ ਨੇ ਅੰਜੀਰ ਦੇ ਦਰਖਤ ਨੂੰ ਕਿਹਾ ਕਿ ਜਾ ਸੁੱਕ ਜਾ, ਤਾਂ ਅੰਜੀਰ ਦਾ ਦਰਖਤ ਸੁੱਕ ਗਿਆ। ਫਿਰ ਜਦੋਂ ਅੱਗੇ ਆਪਾਂ ਦੇਖਦੇ ਹਾਂ, ਪ੍ਰਭੂ ਯੀਸ਼ੂ ਨੇ ਤੂਫਾਨ ਨੂੰ ਝਿੜਕਿਆ ਤਾਂ ਤੂਫਾਨ ਥੰਮ ਗਿਆ। ਹਾਲੇਲੂਇਆ। ਇਹ ਕੀ ਸੀ? ਇਹ ਵਿਸ਼ਵਾਸ ਸੀ। ਦ੍ਰਿੜ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕੀਤੀ ਗਈ ਸੀ, ਜਾਂ ਦ੍ਰਿੜ ਵਿਸ਼ਵਾਸ ਦੇ ਨਾਲ ਉਹ ਲਫ਼ਜ਼ ਕਹੇ ਗਏ ਸੀ ਕਿ ਜਿਸ ਤਰ੍ਹਾਂ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਜੇਕਰ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ, ਤਾਂ ਤੁਸੀਂ ਇਸ ਪਹਾੜ ਨੂੰ ਕਹੋ, ਇੱਥੋਂ ਉਖੜ ਕੇ ਦੂਜੀ ਥਾਂ ਚਲਾ ਜਾ, ਤਾਂ ਉਹ ਚਲਾ ਜਾਏਗਾ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਅਸੀਂ ਪ੍ਰਾਰਥਨਾ ਕਰੀਏ ਤਾਂ ਪੂਰੇ ਦ੍ਰਿੜ ਵਿਸ਼ਵਾਸ ਦੇ ਨਾਲ ਕਰੀਏ। ਜੋ ਕੁਝ ਅਸੀਂ ਪ੍ਰਾਰਥਨਾ ਦੇ ਵਿੱਚ ਮੰਗਦੇ ਹਾਂ, ਇਹ ਭਰੋਸਾ ਰੱਖੀਏ ਕਿ ਸਾਨੂੰ ਮਿਲ ਗਿਆ। ਹਾਲੇਲੂਇਆ। ਪਰ ਮੰਗਣਾ ਪ੍ਰਭੂ ਦੀ ਇੱਛਾ ਦੇ ਅਨੁਸਾਰ ਹੈ। ਇਹ ਨਹੀਂ ਹੈ ਕਿ ਪ੍ਰਭੂ ਦੀ ਇੱਛਾ ਤੋਂ ਬਾਹਰ ਮੰਗੋ, ਨਹੀਂ, ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਮੰਗਣਾ ਹੈ। ਹਾਲੇਲੂਇਆ। ਜਦੋਂ ਅਸੀਂ ਮੱਤੀ 21 ਦਾ 22 ਦੇ ਵਿੱਚ ਪੜ੍ਹਦੇ ਹਾਂ ਤੇ ਕੀ ਲਿਖਿਆ? ਅਤੇ ਸਭ ਕੁਝ ਜੋ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਕੇ ਮੰਗੋ, ਸੋ ਪਾਓਗੇ। ਹਾਲੇਲੂਇਆ।
ਪਰਮੇਸ਼ਰ ਦਾ ਵਚਨ ਬਾਰ-ਬਾਰ ਇਹੀ ਜ਼ੋਰ ਦਿੰਦਾ ਹੈ ਕਿ ਪ੍ਰਾਰਥਨਾ ਵਿੱਚ ਜੋ ਕੁਝ ਵੀ ਮੰਗੋ, ਵਿਸ਼ਵਾਸ ਦੇ ਨਾਲ ਮੰਗੋ, ਦ੍ਰਿੜ ਭਰੋਸਾ ਰੱਖੋ। ਤੁਹਾਡਾ ਵਿਸ਼ਵਾਸ ਨਹੀਂ ਘੱਟ ਹੋਣਾ ਚਾਹੀਦਾ, ਤੁਹਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਇਸ ਪ੍ਰਾਰਥਨਾ ਤੇ ਜੋ ਕੁਝ ਤੁਸੀਂ ਮੰਗ ਰਹੇ ਹੋ। ਵਚਨ ਕੀ ਸਿਖਾ ਰਿਹਾ ਇੱਥੇ? ਤੁਸੀਂ ਜੋ ਕੁਝ ਵਿਸ਼ਵਾਸ ਨਾਲ ਪ੍ਰਾਰਥਨਾ ਕਰਕੇ ਮੰਗੋ, ਸੋ ਪਾਓਗੇ। ਹਾਲੇਲੂਇਆ। ਬਾਰ-ਬਾਰ ਵਚਨ ਦ੍ਰਿੜ ਵਿਸ਼ਵਾਸ ਦੀ ਗੱਲ ਉੱਤੇ ਜ਼ੋਰ ਦੇ ਰਿਹਾ ਹੈ। ਸੋ ਆਪਾਂ ਨੂੰ ਕੋਈ ਵੀ ਪ੍ਰਾਰਥਨਾ ਕਰਦੇ ਹਾਂ, ਜੋ ਕੁਝ ਵੀ ਆਪਾਂ ਪ੍ਰਾਰਥਨਾ ਦੇ ਵਿੱਚ ਮੰਗਦੇ ਹਾਂ, ਉਹ ਪੂਰੇ ਵਿਸ਼ਵਾਸ ਦੇ ਨਾਲ ਮੰਗੋ ਔਰ ਭਰੋਸਾ ਕਰੋ, ਪ੍ਰਤੀਤ ਕਰੋ ਕਿ ਸਾਡੇ ਲਈ ਹੋ ਗਿਆ ਹੈ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ। ਮੇਰੇ ਪਿਤਾ, ਤੇਰਾ ਕਲਾਮ ਸੱਚਾ ਤੇ ਮੰਨਣ ਯੋਗ ਹੈ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਵਰ, ਅਸੀਂ ਜੋ ਕੁਝ ਵੀ ਪ੍ਰਾਰਥਨਾ ਦੇ ਵਿੱਚ ਮੰਗੀਏ ਔਰ ਅਸੀਂ ਵਿਸ਼ਵਾਸ ਕਰਕੇ ਮੰਗਦੇ ਹਾਂ ਕਿ ਉਹ ਸਾਡੇ ਲਈ ਹੋ ਗਿਆ ਹੈ। ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ। ਸਾਨੂੰ ਆਪਣੀ ਅਕਲ, ਆਪਣੀ ਸਮਝ ਦੇ ਮੇਰੇ ਮਹਾਨ ਪਿਤਾ। ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਵਰ, ਇਸ ਵਚਨ ਦੇ ਦੁਆਰਾ ਸਭ ਭਾਈ ਭੈਣ ਆਸ਼ੀਸ਼ ਪਾਉਣ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ।